ਆਪ ਇਸ ਕਰੇ ਮੈਂ
ਮੇਰੀ ਸੋਨੇ ਵਰਗੀ ਧੀ।
ਮੈਂ ਬਿਲਕੁਲ ਤੁਹਾਡੇ ਨਾਲ ਖੜੀ ਹਾਂ ਜੀ। ਅਸੀਂ ਸਾਰੇ, ਦੇਖੋ ਤੁਸੀਂ, ਅਸੀਂ ਸਾਰੇ ਅਫਸਰ ਇੱਥੇ ਤੁਹਾਡੇ ਨਾਲ ਖੜੇ ਹਾਂ ਜੀ। ਨਹੀਂ, ਬਿਲਕੁਲ ਜੀ, ਮੈਂ ਖੁਦ ਮੈਂ ਇੱਕ ਕੁੜੀ ਹੋਣ ਕਰਕੇ ਮੈਂ ਤੁਹਾਡਾ ਦਰਦ ਸਮਝਦੀ ਹਾਂ, ਤੁਹਾਡਾ ਦਰਦ ਸਮਝਦੀ ਹਾਂ।
ਤੁਹਾਡੀ ਬੱਚੀ।
ਮੈਂ ਤੁਹਾਡੇ ਨਾਲ ਖੜੀ ਹਾਂ, ਅਸੀਂ ਸਭ ਤੁਹਾਡੇ ਨਾਲ ਖੜੇ ਹਾਂ ਜੀ।
ਮਾੜੀ ਗੱਲ ਤਾਂ ਨਹੀਂ ਹੋ ਸਕਦੀ।
ਐਸਪੀ ਸਿਟੀ ਟੂ ਵੀ ਪਹੁੰਚ ਚੁੱਕੇ ਨੇ।
ਠੀਕ ਹੈ, ਜੋ ਕਾਨੂੰਨ ਦੀ ਕਾਰਵਾਈ ਹੈਗੀ ਆ ਉਹ ਅਸੀਂ ਕਰ ਰਹੇ ਹਾਂ ਔਰ ਜਲਦ ਤੋਂ ਜਲਦ ਜਿਹੜਾ ਹੈਗਾ ਇਹਦੀ ਅਰੈਸਟ ਪਾ ਕੇ ਅਸੀਂ ਸਜ਼ਾ ਵੀ ਇਹਨੂੰ ਛੇਤੀ ਤੋਂ ਛੇਤੀ ਦਵਾਵਾਂਗੇ ਫਾਸਟ ਟਰੈਕ ਦੇ ਵਿੱਚ।
ਅਰੈਸਟ ਤਾਂ ਪੈ ਗਈ ਸੀ ਉਹਨਾਂ ਦੀ।
ਅੱਜ ਉਹੀ ਹੈ ਨਾ, ਫੜ ਲਿਆ ਜੀ, ਅਰੈਸਟ ਪਾ ਕੇ ਪਾ ਕੇ ਅਸੀਂ ਜਲਦ ਤੋਂ ਜਲਦ ਜਿਹੜੀ ਹੈਗੀ ਆ ਇਸ ਇਹਨੂੰ ਸਜ਼ਾ ਦੇਵਾਂਗੇ। ਦੇਖੋ, ਬੱਚੀ ਤੁਹਾਡੀ ਅਸੀਂ ਵਾਪਸ ਨਹੀਂ ਲਿਆ ਸਕਦੇ ਭੈਣ ਜੀ।
ਜਿੱਦਾਂ ਉਹਨੇ ਮੇਰੀ ਧੀ ਦਾ ਗਲਾ ਘੋਟ ਕੇ ਮਾਰਿਆ ਨਾ, ਉਹਨੂੰ ਉੱਦਾਂ ਹੀ ਮਾਰਨਾ ਹੈ।
ਉਦਾਂ ਹੀ ਹੋਊਗਾ ਜੀ, ਇਹਦੇ 'ਚ ਇਹਦੇ 'ਚ ਸਾਰਾ ਕੁਝ ਹੀ ਹੋਊਗਾ ਜੀ, ਸਾਰਾ ਕੁਝ ਹੀ ਹੋਊਗਾ। ਜੋ ਕਾਨੂੰਨ ਦਾ ਕਾਰਵਾਈ ਕਰਾਂਗੇ ਭੈਣ ਜੀ।
ਐਸਪੀ ਸਾਹਿਬ, ਜਿਨ੍ਹਾਂ ਨੇ ਡਿਊਟੀ 'ਚ ਕੋਤਾਹੀ ਵਰਤੀ ਹੈ, ਜਿਹੜੇ ਮੁਲਾਜ਼ਮਾਂ ਨੇ, ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਆਏ ਸੀ, ਜਿਨ੍ਹਾਂ ਨੇ ਕਾਰਵਾਈ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਏਗੀ?
ਮੈਨੂੰ ਰਾਤ ਆਉਂਦੇ ਫੋਨ ਆਇਆ ਸੀ ਜੀ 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 ਇੱਕ ਦੋ ਵੀ ਇਦਾਂ ਦਾ ਕਰਕੇ ਕੋਈ ਹੈਗੀ ਆ, ਉਹਦੇ ਬਾਰੇ ਜਿਹੜਾ ਹੈਗਾ ਉਹ ਮੈਂ ਡੀਪਲੀ ਜਿਹੜਾ ਜਾ ਕੇ ਉਹਨੂੰ ਇਸ ਚੀਜ਼ ਨੂੰ ਇਨਕੁਆਇਰ ਕਰੂੰਗਾ ਜੀ। ਜਿਹਦੀ ਕਿਸੇ ਦੀ ਨਲਾਇਕੀ ਪਾਈ ਜਾਊਗੀ, ਉਹਦੇ ਖਿਲਾਫ ਜਿਹੜਾ ਹੈਗਾ ਡਿਸਪਲਿਨਰੀ ਐਕਸ਼ਨ ਲਿਆ ਜਾਊਗਾ ਜੀ।
ਗਿੱਲ ਸਾਹਿਬ, ਅਫਸਰ ਮੌਕੇ ਤੇ ਪਹੁੰਚ ਕੇ ਮੁੜ ਕੇ ਵਾਪਸੀ ਕਿਉਂ ਚੱਲ ਗਏ
ਮਹੱਲੇ ਵਾਲਿਆਂ ਲੱਭੀ ਲੜਕੀ ਬਾਅਦ।
ਮੈਂ ਉਹੀ ਕਹਿੰਦਾ ਭਾਜੀ, ਜਿਹੜਾ ਮੈਨੂੰ ਆਉਂਦੇ ਮੈਨੂੰ ਫੋਨ ਆਇਆ।
ਛੇ ਵਜੇ ਮੁਲਾਜ਼ਮ ਆਏ ਚਾਰ, ਮਿਲੇ ਨਹੀਂ।
ਜੇ ਜਿਹੜੀ ਜਿਹੜੀ ਵੀ ਜਿਸ ਬੰਦੇ ਨੇ ਵੀ ਇਹ ਕੁਤਾਹੀ ਕੀਤੀ ਆ।
ਉਸ ਤੋਂ ਬਾਅਦ ਉਹ ਗੱਡੀ ਲੈ ਕੇ ਆਇਆ ਕਿਸੇ ਦੀ ਮੰਗ ਕੇ, ਗੱਡੀ ਕੋਈ ਨਹੀਂ ਹੈਗੀ। ਉਹਨੇ ਬੈਕ ਲਾਈ, ਉਹਨੂੰ ਲਾਸ਼ ਲੈ ਕੇ ਜਾਣੀ।
ਜੀ, ਮੈਂ ਇਹਨਾਂ ਦਾ ਦੁੱਖ ਸਮਝ ਵੀ ਨਹੀਂ, ਆਪ ਅਸੀਂ ਅਸੀਂ ਸਮਝ ਵੀ ਨਹੀਂ ਸਕਦੇ
ਗੱਡੀ ਕਿਸੇ ਹੋਰ ਗੱਡੀ ਜੇ ਅੰਦਰ ਜਿਹੜੀ ਖੜੀ ਹੈ ਨਾ, ਉਹ ਗੱਡੀ ਉਹਦੀ ਨਹੀਂ ਹੈਗੀ। ਗੱਡੀ ਲੈ ਕੇ ਆਇਆ ਮੰਗ ਕੇ, ਸ਼ਾਇਦ ਲਾਸ਼ ਰਾਤ ਨੂੰ ਲੈ ਕੇ ਜਾਣੀ ਸੀ ਉਹਨੇ।
ਮੈਂ
ਉਹ ਗੱਡੀ
ਕਲੇਜਾ ਲੈ ਗਈ ਹੈ ਮੇਰੀ ਬੱਚੀ।
ਗੱਡੀ ਕਿਹਨੂੰ
ਮੇਰੀ ਸੋਨੇ ਵਰਗੀ ਧੀ ਮੇਰੀ,
ਆਹ ਘਰ ਤੇ
ਮੇਰੀ ਸੋਨੇ ਵਰਗੀ ਧੀ।
ਮੈਂ ਮੈਂ ਬਿਲਕੁਲ ਤੁਹਾਡੇ ਨਾਲ ਖੜੀ ਹਾਂ ਜੀ। ਅਸੀਂ ਸਾਰੇ, ਦੇਖੋ ਤੁਸੀਂ, ਅਸੀਂ ਸਾਰੇ ਅਫਸਰ ਇੱਥੇ ਤੁਹਾਡੇ ਨਾਲ ਖੜੇ ਹਾਂ ਜੀ। ਨਹੀਂ, ਬਿਲਕੁਲ ਜੀ, ਮੈਂ ਖੁਦ ਮੈਂ ਇੱਕ ਕੁੜੀ ਹੋਣ ਕਰਕੇ ਮੈਂ ਤੁਹਾਡਾ ਦਰਦ ਸਮਝਦੀ ਹਾਂ, ਤੁਹਾਡਾ ਦਰਦ ਸਮਝਦੀ ਹਾਂ।
ਤੁਹਾਡੀ ਬੱਚੀ।
ਮੈਂ ਤੁਹਾਡੇ ਨਾਲ ਖੜੀ ਹਾਂ, ਅਸੀਂ ਸਭ ਤੁਹਾਡੇ ਨਾਲ ਖੜੇ ਹਾਂ ਜੀ।
ਇਨਸਾਨੀਅਤ ਰਾਜਨੀਤਿਕ ਤੌਰ ਤੇ ਨਹੀਂ ਆਏ।
ਕੋਲ ਖੜ ਕੇ ਬਿਆਨ ਕਰਾਂਗਾ।
ਕਿ ਬੱਚੀ ਹੈ ਨਹੀਂ, ਉਹਦੀ ਬੇਟੀ ਉੱਡੀ ਕੀ
ਇਹ ਮੈਂ
ਬਹੁਤ ਦੋਸਤ ਭਾਈ ਕਿੱਥੇ ਗਏ ਤੁਹਾਡੇ ਬ੍ਰਦਰ ਇੱਕ? ਮੈਂ ਤੁਹਾਨੂੰ ਬ੍ਰਦਰ ਦਾ ਕਜ਼ਨ ਹੈਗਾ ਮਿਲਾ।
ਕਜ਼ਨ ਨਾਲ।
ਵਕੀਲ ਸਾਹਿਬ ਕਿੱਥੇ ਆ?
ਵਕੀਲ ਸਾਹਿਬ ਕਿੱਥੇ ਆ?
ਸਾਡੇ ਲੇਡੀ ਅਫਸਰ, ਆਈਪੀਐਸ ਅਫਸਰ।
ਸ਼ੀਤਲ ਜੀ, ਸਵੇਰੇ ਬਾਕੀ ਗੱਲਬਾਤ ਹਾਲੇ ਕੁਛ ਨਹੀਂ।
ਸਾਡੀ ਸਾਹਿਬ।
ਨਹੀਂ, ਇਕੱਲੇ ਗੱਲ ਸੁਣੋ।
ਨਹੀਂ ਭਾਜੀ, ਪਤਾ ਕੀ?
ਚਲੋ, ਮੀਡੀਆ ਤੁਹਾਨੂੰ ਦੱਸਣ ਲੱਗਿਆ, ਦੋ ਮਿੰਟ ਗੱਲ ਸੁਣ ਲਓ। ਕਰ ਦਿਓ ਜੋ ਉਹਨਾਂ ਦੀ ਪੁਲਿਸ ਦੀ ਅਸੀਂ ਫਾਰਮੈਲਿਟੀ ਪੂਰੀ ਕਰਾਂਗੇ।
ਉਹਦੇ ਮੂੰਹ 'ਚ ਕੱਪੜਾ ਪਾਇਆ ਹੋਇਆ ਬੱਚੇ ਸਾਡੇ ਆ ਕੇ ਨਾ ਪੜੋਸੀਆਂ ਨੇ ਕੱਪੜਾ
ਚਿੰਤਾ ਨਾ ਕਰੋ ਜੀ, ਜਿੰਨੀ ਬੇਦਰਦੀ ਦੇ ਨਾਲ ਉਹਨੇ ਇਹ ਹਰਕਤ ਕੀਤੀ ਹੈ ਨਾ ਜੀ, ਉਨੀ ਹੀ ਬੇਦਰਦੀ ਦੇ ਨਾਲ ਆਪਾਂ ਵੀ ਉਹਦੇ ਖਿਲਾਫ ਇਨਵੈਸਟੀਗੇਸ਼ਨ
ਸਾਰਾ ਦਿਨ ਹੱਸਦੀ ਰਹਿੰਦੀ ਸੀ। ਹਾਏ, ਕਿੰਨੀ ਤਕਲੀਫ ਦਿੱਤੀ ਹੈ। ਮੈਂ ਆਪਣੀ ਧੀ ਕੋਲ ਜਾਣਾ ਹੈ, ਮੈਨੂੰ ਧੀ ਕੋਲ ਲੈ ਕੇ ਚੱਲੋ ਮੇਰੇ।
ਜਿਹੜਾ ਆਪਣਾ ਆਪਣਾ ਬਿਆਨ ਹੈ, ਆਪਾਂ ਆਪਣੀ ਕਾਰਵਾਈ ਤੁਹਾਡੇ ਬਿਨਾਂ ਸ਼ੁਰੂ ਨਹੀਂ ਕਰ ਸਕਦੇ, ਤਾਂ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ।